ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਰੈਲੀ ਬਾਰੇ?
ਅੱਜ ਦੀ ਰੈਲੀ ਦੇ ਬਾਰੇ ਇਹ ਆ ਕਿ ਜੋ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਰਦਸਤੀ, ਮਤਲਬ ਬਗੈਰ ਪੈਸੇ ਤੋਂ ਕਬਜ਼ੇ ਕਰ ਰਹੀ ਆ, ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਇਹ ਮੁਫਤ ਦੇ ਭਾਅ ਦੇ ਰਹੀ ਆ, ਕਿਉਂਕਿ ਸਰਕਾਰ ਨੇ ਸਾਰੇ ਅਦਾਰੇ ਆਪਣੇ ਪ੍ਰਾਈਵੇਟ ਕਰਕੇ ਸਾਡੇ ਹੱਥੋਂ ਖੋਹ ਲਏ ਨੇ ਤੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੇ ਨੇ। ਜੋ ਜਿਹੜਾ ਅੱਜ ਦਾ ਵਤੀਰਾ ਹੈਗਾ ਸਰਕਾਰ ਦਾ ਕਿਸਾਨਾਂ ਪ੍ਰਤੀ ਬੜਾ ਮਾੜਾ ਗਾ, ਕਿਉਂਕਿ ਕਿਸਾਨ ਅੱਜ ਅਸੀਂ ਧੂਰੀ ਦੇ ਵਿੱਚ ਖੜੇ ਹਾਂ, ਡਕੌਂਦਾ ਯੂਨੀਅਨ ਦੇ ਪ੍ਰਧਾਨ ਸਾਹਿਬ ਜੀ ਬਲਾਕ ਦੇ ਖੜੇ ਨੇ। ਅਸੀਂ ਇਹ ਗੱਲ ਕਹਿੰਦੇ ਹਾਂ, ਜੇਕਰ ਸਰਕਾਰ ਨੇ ਇਹੀ ਵਤੀਰਾ ਰੱਖਿਆ ਤਾਂ ਜ਼ਮੀਨਾਂ ਤਾਂ ਇੱਕ ਪਾਸੇ ਰਹੀਆਂ। ਇੱਥੇ ਆਪਾਂ ਇਹ ਗੱਲ ਵੀ ਕਹਿੰਦੇ ਹਾਂ ਵੀ ਸਾਡੇ ਤੇ ਇਹ ਬੜਾ ਮਾਰ ਧਾੜ ਵੀ ਕਰ ਸਕਦੇ ਆ, ਪਰ ਅਸੀਂ ਮਰੇ ਮਰਾਏ ਬਿਨਾਂ ਜ਼ਮੀਨ ਨਹੀਂ ਛੱਡਦੇ। ਸੋ ਕਹਿਣ ਦਾ ਇਹੀ ਮਤਲਬ ਆ, ਜੋ ਸਾਡੇ ਖੇਤੀ ਸੈਕਟਰ ਦੇ ਉੱਤੇ ਸਰਕਾਰ ਸਾਨੂੰ ਦਬਾਉਣਾ ਚਾਹੁੰਦੀ ਹੈ, ਕਿਸੇ ਵੀ ਭਾਅ ਤੇ ਕਿਸਾਨ ਨਹੀਂ ਦਬਣਗੇ। ਜੋ ਅੱਜ ਦਾ ਇਹ ਟਰੈਕਟਰ ਮਾਰਚ ਹੈ, ਸਾਰਾ ਬਰਨਾਲੇ ਤੋਂ ਹੁੰਦਾ ਹੋਇਆ ਧੂਰੀ ਦੇ ਵਿੱਚ ਦੀ, ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਇੱਥੇ ਟਰੈਕਟਰ ਲੈ ਕੇ ਆਂਦੇ ਹੈਗੇ। ਸੋ ਮੇਰੀ ਇਹੀ ਬੇਨਤੀ ਹੈ, ਜੋ ਖੇਤੀ ਸੈਕਟਰ ਨੂੰ ਅਸੀਂ ਪ੍ਰਾਈਵੇਟ ਹੱਥਾਂ ਦੇ ਵਿੱਚ ਨਹੀਂ ਜਾਣ ਦੇਵਾਂਗੇ। ਜਿੱਥੋਂ ਤੱਕ ਵੀ ਹੋ ਸਕੇ ਪਿੰਡਾਂ ਦੇ ਵਿੱਚ ਅੱਜ ਤੋਂ ਸਾਡਾ ਕੰਮ ਸ਼ੁਰੂ ਆ, ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਕੇ ਮੇਰੀ ਲੋਕਾਂ ਨੂੰ ਵੀ ਬੇਨਤੀ ਆ, ਹਰ ਇੱਕ ਅਦਾਰੇ ਨੂੰ ਬੇਨਤੀ ਆ ਵੀ ਤੁਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਹੋ, ਕਿਸਾਨ ਦੇ ਨਾਲ ਹਰ ਇੱਕ ਵਪਾਰੀ ਵਰਗ, ਆੜ੍ਹਤੀਆ, ਮਾਸਟਰ, ਟੀਚਰ ਸਾਰੇ ਜੁੜੇ ਹੋ, ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਇਸ ਸੰਘਰਸ਼ ਨੂੰ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜਿੰਦਾਬਾਦ,
ਲੋਕ ਏਕਤਾ ਲੋਕ ਏਕਤਾ ਲੋਕ ਏਕਤਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।